ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਸਟੋਰੀ ਤੇ ਨਵੀਂ ਕਹਾਣੀ ਵਿੱਚ। ਮੈਂ ਅੱਜ ਇਹ ਚਾਹਣਾ ਵੀ ਤੁਸੀਂ ਜਿਹੜੀ ਮੇਰੀ ਸਟੋਰੀ ਹੈ ਐਂਡ ਤੱਕ ਜ਼ਰੂਰ ਸੁਣਿਓ, ਕਿਉਂਕਿ ਇਸ ਕਹਾਣੀ ਵਿੱਚੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ। ਤੇ ਅੱਜ ਫੇਰ ਮਤਲਬ ਵੀ ਮਤਲਬ ਵੀ ਹਵਸ ਪਿੱਛੇ ਰਿਸ਼ਤਿਆਂ ਨੂੰ ਮਤਲਬ ਤਾਰੋ ਤਾਰ ਕਰਤਾ ਅੱਜ ਦੀ ਕਲਯੁਗ ਦੀ ਦੁਨੀਆ ਨੇ। ਬਾਹਲੀਆਂ ਗੱਲਾਂ ਨਹੀਂ ਕਰਦੇ, ਤੁਹਾਨੂੰ ਬੋਰ ਨਹੀਂ ਕਰਦੇ। ਆਜੋ ਅੱਜ ਦੀ ਕਹਾਣੀ ਆਪਾਂ ਕਰਦੇ ਹਾਂਗੇ ਸ਼ੁਰੂ। ਮੈਂ ਚਾਹੁੰਦਾ ਗਾ ਜਿਹੜੇ ਨਵੇਂ ਹੈਗੇ ਚੈਨਲ ਤੇ, ਪਲੀਜ਼ ਹੱਥ ਜੋੜ ਕੇ ਅਪੀਲ ਕਰਦਾ ਮੈਂ ਉਹਨਾਂ ਸਾਹਮਣੇ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਹਾਣੀ ਸੁਣਨ ਤੋਂ ਪਹਿਲਾਂ। ਇਹ ਆਪਣੀ ਅੱਜ ਦੀ ਕਹਾਣੀ ਸ਼ੁਰੂ ਹੁੰਦੀ ਹੈਗੀ ਯੂਪੀ ਤੋਂ, ਯੂਪੀ ਦੇ ਮਤਲਬ ਜ਼ਿਲ੍ਹਾ ਅਮਰੋਹਾ। ਤੇ ਉੱਥੇ ਮਤਲਬ ਇੱਕ ਪਿੰਡ ਹੈਗਾ, ਮਤਲਬ ਹੁਣ ਸ਼ਹਿਰ ਟਾਈਪ ਬਣਦਾ ਜਾ ਰਿਹਾ ਸੀ ਉਹ। ਉੱਥੇ ਨਾ ਇੱਕ ਪਰਿਵਾਰ ਰਹਿੰਦਾ ਸੀ ਅੱਠ ਜਣਿਆਂ ਦਾ। ਅੱਠ ਜਣਿਆਂ ਦਾ ਮਾਂ ਪਿਓ ਸੀਗਾ ਤੇ ਦੋ ਬੇਟੇ ਸੀਗੇ ਉਹਨਾਂ ਦੇ। ਦੋ ਬੇਟਿਆਂ ਦੇ ਦੋਨ ਵਿਆਹੇ ਹੋਏ ਸੀਗੇ, ਦੋਨਾਂ ਦੇ ਘਰ ਵਾਲੀਆਂ ਸੀਗੀਆਂ ਤੇ ਮਤਲਬ ਵੀ ਤਿੰਨ ਭੈਣਾਂ ਸੀਗੀਆਂ। ਸਾਰਾ ਕੁਝ ਵਧੀਆ ਚੱਲ ਰਿਹਾ ਸੀਗਾ, ਸਾਰਾ ਪਰਿਵਾਰ ਖੁਸ਼ ਸੀਗਾ ਤੇ ਜਿਹੜੀਆਂ ਮਤਲਬ ਵੀ ਭੈਣਾਂ ਤੇ ਆਪਦੀਆਂ ਨਨਾਣਾਂ ਨਾਲ ਨਨਾਣਾਂ ਨਾਲ ਬਹੁਤ ਖੁਸ਼ ਸੀਗੀਆਂ। ਤੇ ਹੌਲੀ ਹੌਲੀ ਮਤਲਬ ਵੀ ਨਾ ਪਰਿਵਾਰ 'ਚ ਦੋਵੇਂ ਮਤਲਬ ਵੀ ਬੇਟਿਆਂ ਦੀ ਇੱਕੋ ਜਗ੍ਹਾ ਤੇ ਨੌਕਰੀ ਲੱਗ ਜਾਂਦੀ ਹੈ ਕਿ ਨੌਕਰੀ ਲੱਗ ਜਾਏਗੀ ਦਿੱਲੀ। ਸਾਰਾ ਪਰਿਵਾਰ ਬਹੁਤ ਖੁਸ਼ ਹੁੰਦਾ ਕਿਉਂਕਿ ਪੈਸੇ ਦੀ ਥੋੜ੍ਹੀ ਬਹੁਤੀ ਤੰਗੀ ਸੀਗੀ ਤੇ ਉਹ ਇੱਕ ਮਤਲਬ ਕੁੜੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਵਿਆਹ ਕਰਨੇ ਸੀਗੇ ਤੇ ਸਾਰਾ ਪਰਿਵਾਰ ਬਹੁਤ ਖੁਸ਼ ਸੀਗਾ ਵੀ ਮਤਲਬ ਵੀ ਦੋਵਾਂ ਬੇਟਿਆਂ ਦੀ ਇੱਕੋ ਜਗ੍ਹਾ ਤੇ ਨੌਕਰੀ ਲੱਗ ਗਈ। ਤੇ ਉਸ ਤੋਂ ਬਾਅਦ ਜਿਹੜੇ ਮਤਲਬ ਵੀ ਦੋਨੇ ਬੇਟੇ ਸੀਗੇ ਉਹ ਦਿੱਲੀ ਸ਼ਿਫਟ ਹੋ ਜਾਂਦੇ ਹੈਗੇ ਤੇ ਆਪਦੇ ਨਾਲ ਮਤਲਬ ਵੀ ਆਪਦੀਆਂ ਘਰ ਵਾਲੀਆਂ ਲੈ ਕੇ ਜਾਂਦੇ ਹੈਗੇ। ਤੇ ਉਸ ਤੋਂ ਬਾਅਦ ਕਦੇ ਕਦੇ ਮਤਲਬ ਹਫ਼ਤੇ ਬਾਅਦ, ਮਹੀਨੇ ਬਾਅਦ ਉਹ ਪਿੰਡ ਆਪਦੇ ਗੇੜਾ ਮਾਰ ਜਾਂਦੇ ਸੀਗੇ ਤੇ ਪੈਸੇ ਮਤਲਬ ਕਿ ਮਗਰ ਭੇਜਦੇ ਰਹਿੰਦੇ ਸੀਗੇ। ਤੇ ਹੌਲੀ ਹੌਲੀ ਘਰ ਸੈੱਟ ਹੋ ਗਿਆ ਤੇ ਮਤਲਬ ਉਹਨਾਂ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਹੋਰ ਵਧੀਆ ਹੋਣ ਲੱਗ ਗਈਆਂ ਤੇ ਸਾਰਾ ਪਰਿਵਾਰ ਬਹੁਤ ਖੁਸ਼ ਸੀਗਾ। ਤੇ ਹੁਣ ਮਤਲਬ ਵੀ ਦੋਨੇ ਪਰਿਵਾਰ ਭਰਾ ਛੁੱਟੀ ਲੈ ਕੇ ਆਪਦੇ ਪਿੰਡ ਆਏ ਹੋਏ ਸੀਗੇ ਤਿੱਥ ਤਿਉਹਾਰ ਤੇ। ਜਦੋਂ ਆਪਦੇ ਪਿੰਡ ਆਉਂਦੇ ਹੈਗੇ, ਸਾਰਿਆਂ ਨੂੰ ਮਿਲਦੇ ਹੈਗੇ ਤੇ ਸਾਰਾ ਪਰਿਵਾਰ ਬਹੁਤ ਟਾਈਮ ਬਾਅਦ ਇਕੱਠਾ ਹੋਇਆ ਸੀਗਾ, ਤਾਂ ਕਰਕੇ ਹਾਸਾ ਠੱਠਾ ਕਰਦੇ ਹੈਗੇ, ਸਾਰਾ ਪਰਿਵਾਰ ਬਹੁਤ ਖੁਸ਼ ਹੁੰਦਾ ਹੈਗਾ। ਪੁਰਾਣੇ ਦਿਨ ਸੀਗੇ ਜਿਹੜੇ ਉਹ ਵਾਪਸ ਆ ਗਏ ਸੀਗੇ। ਤੇ ਉੱਦਾਂ ਮਤਲਬ ਵੀ ਉਹ ਨਾ ਦੋਵੇਂ ਭਰਾਵਾਂ ਦਾ ਜਿਹੜਾ ਸਭ ਤੋਂ ਛੋਟਾ ਭਰਾ ਸੀਗਾ, ਉਹਦੀ ਨਿਗਾਹ ਪੈਂਦੀ ਹੈਗੀ ਆਪਦੀ ਸਭ ਤੋਂ ਛੋਟੀ ਮਤਲਬ ਜਿਹੜੀ ਉਹਦੀ ਭੈਣ ਸੀਗੀ, ਜਿਹਦੀ ਉਮਰ ਸੀ ਤਕਰੀਬਨ ਚੌਦਾਂ ਪੰਦਰਾਂ ਸਾਲ ਦੀ। ਉਹ ਇਹ ਨੋਟ ਕਰਦਾ ਗਾ ਵੀ ਜਿਹੜੀ ਉਹਦੀ ਛੋਟੀ ਭੈਣ ਆ ਗਈ ਵੀ ਉਹ ਉਦਾਸ ਆ ਗਈ। ਜਦੋਂ ਦੇ ਉਹ ਆਏ ਹੈਗੇ ਮਤਲਬ ਵੀ ਉਹ ਨਾ ਕੋਈ ਹੱਸੀ ਆ, ਨਾ ਕੋਈ ਖੇਡੀ ਆ, ਨਾ ਮਤਲਬ ਵੀ ਉਹ ਸਾਡੇ ਆਉਣ 'ਤੇ ਖੁਸ਼ੀ ਮਨਾਈ ਆ ਉਹਨੇ, ਨਾ ਸਾਡੇ ਉਹ ਸਾਨੂੰ ਦੇਖ ਕੇ ਖੁਸ਼ ਹੋਈ ਹੈਗੀ, ਵੀ ਉਹ ਸਾਈਡ ਸਾਈਡ ਕਿਉਂ ਆ ਗਈ। ਉਸ ਤੋਂ ਬਾਅਦ ਉਹ ਮਤਲਬ ਵੀ ਕੁੜੀ ਕੋਲ ਜਾਂਦਾ ਹੈਗਾ, ਉਹਨੂੰ ਪੁੱਛਦਾ ਹੈਗਾ ਵੀ ਤੂੰ ਕਿਉਂ ਸਾਈਡ ਆ ਗਈ? ਉਹ ਕਹਿੰਦੀ ਵੀ ਕੁਛ ਨਹੀਂ ਵੀਰੇ, ਕੋਈ ਗੱਲ ਨਹੀਂ ਹੋਈ। ਤੇ ਮਤਲਬ ਇੰਨੀ ਗੱਲ ਕਹਿ ਕੇ ਉਹ ਗੱਲ ਇਗਨੋਰ ਕਰਕੇ ਚੁੱਪ ਕਰਕੇ ਚਲੀ ਜਾਂਦੀ ਹੈ। ਉਸ ਤੋਂ ਬਾਅਦ ਮਤਲਬ ਵੀ ਥੋੜ੍ਹੇ ਸਮੇਂ ਬਾਅਦ ਫੇਰ ਉਹਨੂੰ ਮਹਿਸੂਸ ਹੁੰਦਾ ਹੈਗਾ ਦੋਵੇਂ ਭਰਾਵਾਂ ਨੂੰ ਵੀ ਜਿਹੜੀ ਉਹਨਾਂ ਦੀ ਛੋਟੀ ਭੈਣ ਹੈਗੀ ਵੀ ਉਹ ਉਦਾਸ ਰਹਿ ਰਹੀ ਹੈਗੀ। ਤੇ ਉਸ ਤੋਂ ਬਾਅਦ ਮਤਲਬ ਉਹ ਗੱਲ ਕਰਦੇ ਹੈਗੇ ਆਪਦੀ ਮਾਂ ਨਾਲ, ਆਪਦੀ ਮਾਂ ਤੋਂ ਪੁੱਛਦੇ ਆ ਵੀ ਕੀ ਗੱਲ ਹੋਈ ਹੈ ਛੋਟੀ ਨੂੰ, ਵੀ ਘਰੇ ਕੋਈ ਪ੍ਰੋਬਲਮ ਆ ਸਾਨੂੰ ਦੱਸੋ, ਵੀ ਕੋਈ ਸੌ ਹੱਲ ਨਿਕਲ ਜਾਂਦਾ ਵੀ ਜਾਂ ਕੋਈ ਕੁਛ ਹੋਇਆ ਗਾ ਤਾਂ ਵੀ ਦੱਸੋ। ਤੇ ਪਰ ਜਿਹੜੀ ਮਾਂ ਉਹਨੂੰ ਵੀ ਨਹੀਂ ਪਤਾ ਸੀਗਾ ਕੋਈ ਗੱਲ ਦਾ, ਤੇ ਉਹ ਕਹਿੰਦੀ ਮੈਨੂੰ ਨਹੀਂ ਗੱਲ ਦਾ ਪਤਾ ਵੀ ਕੀ ਗੱਲ ਹੈਗੀ, ਤੇ ਵੀ ਨਹੀਂ ਮੈਨੂੰ ਉਹਨੇ ਛੋਟੀ ਨੇ ਕੁਝ ਦੱਸਿਆ ਹੈਗਾ। ਤੇ ਅਚਾਨਕ ਮਤਲਬ ਜਿਹੜਾ ਛੋਟਾ ਭਰਾ ਸੀਗਾ ਉਹਦੀ ਨਿਗਾਹ ਪੈਂਦੀ ਹੈਗੀ ਆਪਦੀ ਛੋਟੀ ਭੈਣ ਦੇ ਪੇਟ 'ਤੇ। ਉਹ ਦੇਖਦਾ ਗਾ ਵੀ ਜਿਹੜਾ ਪੇਟ ਆ ਉਹਦਾ ਮਤਲਬ ਵੀ ਅੱਗੇ ਨੂੰ ਵਧਿਆ ਹੋਇਆ ਹੈਗਾ। ਅਤੇ ਤੋਂ ਉਸ ਤੋਂ ਬਾਅਦ ਮਤਲਬ ਵੀ ਛੋਟੀ ਭੈਣ ਕੋਲ ਜਾਂਦਾ ਗਾ ਅਤੇ ਛੋਟੀ ਭੈਣ ਕੋਲ ਜਾਂਦਾ ਗਾ, ਉਹਨੂੰ ਪੁੱਛਦਾ ਗਾ। ਸਾਰਾ ਪਰਿਵਾਰ ਇਕੱਠਾ ਹੋ ਕੇ ਬੈਠਦੇ ਹੈਗੇ ਅਤੇ ਮਾਂ ਅਤੇ ਦੋਵੇਂ ਭਾਬੀਆਂ ਅਤੇ ਦੋਵੇਂ ਭਰਾ, ਉਹ ਇਕੱਠੇ ਹੋ ਕੇ ਪੁੱਛਦੇ ਕਿ ਕੀ ਹੋਇਆ, ਸਾਨੂੰ ਗੱਲਬਾਤ ਤਾਂ ਦੱਸ। ਅਤੇ ਜਿਹੜੀ ਮਤਲਬ ਉਹ ਸੱਚਾਈ ਦੱਸਣ ਦੇ ਵੱਲੋਂ ਉਹ ਕਹਿੰਦੀ ਵੀ ਮੇਰੇ ਪੇਟ 'ਚ ਕਾਫੀ ਟਾਈਮ ਦਰਦ ਹੋ ਰਿਹਾ ਹੈਗਾ ਅਤੇ ਇਹ ਗੱਲ ਰੋ ਕੇ ਦੱਸਦੀ ਹੈਗੀ। ਜਦੋਂ ਇਹ ਗੱਲ ਰੋ ਕੇ ਦੱਸਦੀ ਮੇਰੇ ਪੇਟ 'ਤੇ ਦਰਦ ਹੋ ਰਿਹਾ ਹੈਗਾ, ਉਸ ਤੋਂ ਬਾਅਦ ਉਹਨੂੰ ਹੌਸਪੀਟਲ ਲੈ ਕੇ ਜਾਇਆ ਜਾਂਦਾ ਗਾ। ਹੌਸਪੀਟਲ ਪਹੁੰਚਣ ਤੋਂ ਬਾਅਦ ਜਿਹੜੀ ਰਿਪੋਰਟ ਸਾਹਮਣੇ ਆਉਂਦੀ ਹੈਗੀ, ਉਸ ਨਾਲ ਮਤਲਬ ਸਾਰਾ ਪਰਿਵਾਰ ਜਿਹੜਾ ਚੌਂਕ ਜਾਂਦਾ ਗਾ। ਸਾਰੇ ਪਰਿਵਾਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ। ਕੀ ਆਇਆ ਸੀਗਾ ਅਜਿਹਾ ਉਸ ਰਿਪੋਰਟ 'ਚ? ਉਸ ਰਿਪੋਰਟ 'ਚ ਇਹ ਆਇਆ ਸੀਗਾ, ਮਤਲਬ ਇੱਕ ਚੌਦਾਂ ਸਾਲ ਦੀ ਕੁੜੀ ਪ੍ਰੈਗਨੈਂਟ ਹੋ ਚੁੱਕੀ ਸੀਗੀ। ਉਸ ਤੋਂ ਬਾਅਦ ਜਦੋਂ ਸਾਰੇ ਪਰਿਵਾਰ ਨੂੰ ਇਹ ਗੱਲ ਪਤਾ ਲੱਗਦੀ ਹੈਗੀ, ਸਾਰਾ ਪਰਿਵਾਰ ਮਤਲਬ ਵੀ ਇੱਕ ਮਤਲਬ ਵੀ ਸਡਨਲੀ ਉਹ ਅਚਾਨਕ ਇਹ ਚੀਜ਼ ਹੋਈ ਹੁੰਦੀ ਹੈਗੀ ਅਤੇ ਕਿਸੇ ਨੂੰ ਕੁਛ ਪਤਾ ਨਹੀਂ ਹੁੰਦਾ ਇਸ ਬਾਰੇ, ਸਾਰਾ ਪਰਿਵਾਰ ਮਤਲਬ ਵੀ ਇੱਕ ਅਚੰ ਅਚੰਭੇ ਜਿਹੇ 'ਚ ਪੈ ਜਾਂਦਾ ਗਾ। ਉਸ ਤੋਂ ਬਾਅਦ ਮਤਲਬ ਵੀ ਉਸ ਕੁੜੀ ਤੋਂ ਪੁੱਛਿਆ ਜਾਂਦਾ ਗਾ ਵੀ ਜਾਂ ਤੇਰਾ ਬੋਆਏਫਰੈਂਡ ਸੀ, ਤੂੰ ਤਾਂ ਵੀ ਸਾਨੂੰ ਦੱਸਣਾ ਸੀਗਾ ਵੀ। ਉਸ ਤੋਂ ਬਾਅਦ ਜਦੋਂ ਮਤਲਬ ਵੀ ਦੋਨੇ ਭਾਬੀਆਂ ਨੂੰ ਵੀ ਗੱਲ ਪਤਾ ਲੱਗ ਜਾਂਦੀ ਹੈਗੀ, ਕੁੜੀ ਦੀ ਮਾਂ ਨੂੰ ਪਤਾ ਲੱਗ ਜਾਂਦੀ ਹੈਗੀ, ਕੁੜੀ ਦੇ ਭਰਾਵਾਂ ਨੂੰ ਤਾਂ ਗੱਲ ਪਤਾ ਲੱਗ ਹੀ ਚੁੱਕੀ ਸੀਗੀ। ਕੁੜੀ ਨੂੰ ਕੋਲ ਬਿਠਾਇਆ ਜਾਂਦਾ, ਉਹ ਤੋਂ ਪੁੱਛਿਆ ਜਾਂਦਾ ਗਾ ਜਦੋਂ ਹੌਸਪੀਟਲ ਤੋਂ ਘਰ ਆਉਂਦੇ ਹੈਗੇ ਵੀ ਤੂੰ ਜੇ ਤੇਰਾ ਬੋਆਏਫਰੈਂਡ ਸੀ ਤਾਂ ਵੀ ਸਾਨੂੰ ਦੱਸਣਾ ਸੀ, ਵੀ ਤੂੰ ਕੀ ਅਜਿਹੀ ਗੱਲ ਹੋ ਗਈ ਵੀ ਤੇਰੇ ਨਾਲ ਵੀ ਤੂੰ ਸਾਨੂੰ ਦੱਸਿਆ ਨਹੀਂ। ਉਸ ਤੋਂ ਬਾਅਦ ਕੁੜੀ ਸਾਰਾ ਸੱਚ ਦੱਸਦੀ ਹੈਗੀ। ਇਹ ਸੱਚ ਸੁਣ ਕੇ ਮਤਲਬ ਵੀ ਸਾਰੇ ਜਿਹੜੇ ਰਿਸ਼ਤੇ ਆ ਮਤਲਬ ਤਾਰੋ ਤਾਰ ਹੋ ਜਾਂਦੇ ਹੈਗੇ। ਅਜਿਹਾ ਕੀ ਦੱਸਦੀ ਹੈ ਕਿ ਕੁੜੀ, ਮਤਲਬ ਹੁਣ ਤੁਸੀਂ ਜਿਹੜਾ ਇਸ ਸਟੋਰੀ ਨੂੰ ਧਿਆਨ ਨਾਲ ਸੁਣੋ। ਉਹ ਕੁੜੀ ਕਹਿੰਦੀ ਮੇਰਾ ਕੋਈ ਬੋਆਏਫਰੈਂਡ ਨਹੀਂ ਗਾ। ਹੁਣ ਉਹ ਕੁੜੀ ਦੱਸਦੀ ਹੈਗੀ, ਕਹਿੰਦੀ ਇਹ ਜਿਹੜਾ ਮੇਰੇ ਢਿੱਡ 'ਚ ਬੱਚਾ ਗਾ, ਇਹ ਹੋਰ ਕਿਸੇ ਦਾ ਨਹੀਂ ਗਾ, ਵੀ ਮੇਰੇ ਸਕੇ ਪਿਓ ਦਾ ਗਾ। ਜਦੋਂ ਇਹ ਗੱਲ ਮਤਲਬ ਸਾਰਾ ਪਰਿਵਾਰ ਸੁਣਦਾ ਗਾ, ਸਾਰੇ ਪਰਿਵਾਰ ਦੇ ਮਤਲਬ ਵੀ ਹੋਸ਼ ਉੱਡ ਜਾਂਦੇ ਹੈਗੇ, ਸਾਰੇ ਪਰਿਵਾਰ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਗਾ, ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ। ਉਹ ਜਦੋਂ ਪੁੱਛਿਆ ਜਾਂਦਾ ਵੀ ਤੂੰ ਕੀ ਕਹਿ ਰਹੀ ਹੈਗੀ, ਤਾਂ ਫਿਰ ਉਹ ਜਿਹੜੀ ਕੁੜੀ ਹੈ ਚੌਦਾਂ ਪੰਦਰਾਂ ਸਾਲ ਦੀ, ਉਹ ਸਾਰਾ ਸੱਚ ਦੱਸਦੀ ਹੈ। ਉਹ ਕਹਿੰਦੀ ਹੈਗੀ ਵੀ ਪਿਛਲੇ ਛੇ ਸੱਤ ਮਹੀਨਿਆਂ ਤੋਂ ਮੇਰੇ ਨਾਲ ਮੇਰਾ ਸਗਾ ਪਿਓ ਇਹ ਮਤਲਬ ਗੰਦੀਆਂ ਹਰਕਤਾਂ ਕਰਦਾ ਆ ਰਿਹਾ ਗਾ। ਕਹਿੰਦੀ ਇੱਕ ਦਿਨ ਮੈਂ ਵੈਸੇ ਹੀ ਮਤਲਬ ਨਹਾ ਕੇ ਬਾਹਰ ਨਿਕਲੀ ਸੀ ਆਪਦੇ ਕਮਰੇ ਵਿੱਚ ਅਤੇ ਅਚਾਨਕ ਮੇਰਾ ਪਿਓ ਮੇਰੇ ਕਮਰੇ ਵਿੱਚ ਆ ਗਿਆ ਸੀ। ਉਸ ਤੋਂ ਬਾਅਦ ਉਹਦੀ ਜਿਹੜੀ ਨੀਤ ਆ ਬਦਲ ਗਈ ਅਤੇ ਉਸ ਦਿਨ ਤੋਂ ਜਦੋਂ ਵੀ ਉਹਦਾ ਮਨ ਕਰਦਾ ਗਾ, ਉਹ ਮੇਰੇ ਨਾਲ ਜ਼ਬਰਦਸਤੀ ਕਰਦਾ ਗਾ। ਅਤੇ ਫਿਰ ਉਹ ਤੋਂ ਪੁੱਛਿਆ ਜਾਂਦਾ ਵੀ ਤੂੰ ਸਾਨੂੰ ਇਹ ਦੱਸਿਆ ਕਿਉਂ ਨਹੀਂ? ਅਤੇ ਉਹਨੂੰ ਮਤਲਬ ਵੀ ਉਹ ਕੁੜੀ ਕਹਿੰਦੀ ਸੀ ਮੇਰਾ ਕਿਸੇ 'ਤੇ ਮੈਨੂੰ ਤਾਂ ਲੱਗਦਾ ਨਹੀਂ ਸੀ ਵੀ ਮੇਰਾ ਕੋਈ ਯਕੀਨ ਕਰੂਗਾ, ਕਿਉਂਕਿ ਇੱਕ ਸਗਾ ਪਿਓ ਇੱਦਾਂ ਕਿੱਦਾਂ ਕਰ ਸਕਦਾ। ਕਹਿੰਦੇ ਦੂਸਰੀ ਗੱਲ, ਪਾਪਾ ਨੇ ਮੈਨੂੰ ਬਹੁਤ ਡਰਾ ਕੇ ਰੱਖਿਆ ਹੋਇਆ ਸੀਗਾ। ਉਹਨੇ ਮੈਨੂੰ ਇਹ ਗੱਲ ਆਖੀ ਸੀ ਵੀ ਜੇ ਤੂੰ ਕਿਸੇ ਨੂੰ ਦੱਸਿਆ ਵੀ ਮੈਂ ਤੈਨੂੰ ਜਾਨੋਂ ਮਾਰ ਦੂੰਗਾ, ਤੈਨੂੰ ਮੈਂ ਘਰੋਂ ਬਾਹਰ ਕੱਢ ਦੂੰਗਾ, ਵੀ ਮੈਂ ਤੈਨੂੰ ਗਾਇਬ ਹੀ ਕਰਾ ਦੂੰਗਾ।
ਤਾਂ ਕਰਕੇ ਕਹਿੰਦੀ ਮੈਂ ਡਰਦੀ ਮਾਰੀ ਇਹ ਗੱਲ ਕਿਸੇ ਨੂੰ ਨਾ ਦੱਸੀ। ਤੇ ਹੁਣ ਬਸ ਤੋਂ ਬਾਅਦ ਜਦੋਂ ਸਾਰੇ ਮਤਲਬ ਵੀ ਗੱਲ ਇਹ ਸਾਰਾ ਪਰਿਵਾਰ ਮਤਲਬ ਵੀ ਸੁਣ ਲੈਂਦਾ ਗੱਲ, ਤੇ ਪਹਿਲਾਂ ਤਾਂ ਯਕੀਨ ਕਰਨਾ ਔਖਾ ਸੀ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਯਕੀਨ ਦਬਾਉਂਦੀ ਹੈ ਕਿ ਕੁੜੀ ਉਹ, ਸਾਰੇ ਪਰਿਵਾਰ ਨੂੰ ਯਕੀਨ ਆਉਂਦਾ ਗਾ। ਉਸ ਤੋਂ ਬਾਅਦ ਮਤਲਬ ਵੀ ਅਚਾਨਕ ਉਸ ਘਰੇ ਉਹਨਾਂ ਦਾ ਪਿਓ ਐਂਟਰ ਹੁੰਦਾ ਗਾ ਤੇ ਜਿਹੜਾ ਮਤਲਬ ਸਭ ਤੋਂ ਵੱਡਾ ਮੁੰਡਾ ਸੀਗਾ, ਉਹ ਆਪਦੇ ਪਿਓ ਦੇ ਗੱਲ੍ਹ ਤੇ ਚਪੇੜ ਧਰ ਦਿੰਦਾ ਗਾ। ਉਸ ਤੋਂ ਬਾਅਦ ਉਹਨੂੰ ਕਹਿੰਦਾ ਕਿ ਤੂੰ ਇਹ ਕੀ ਹਰਕਤ ਕੀਤੀ? ਤੇ ਉਹ ਬੇਸ਼ਰਮ ਪਿਓ ਮਤਲਬ ਵੀ ਸਾਰਾ ਸੱਚ ਕਬੂਲ ਕਰ ਲੈਂਦਾ ਗਾ ਤੇ ਉਹ ਕਹਿੰਦਾ ਵੀ ਹਾਂ, ਇਹ ਮੇਰਾ ਹੀ ਬੱਚਾ ਗਾ। ਉਸ ਤੋਂ ਬਾਅਦ ਜਿਹੜਾ ਛੋਟਾ ਮੁੰਡਾ ਉਹ ਵੀ ਚਪੇੜ ਧਰ ਦਿੰਦਾ ਗਾ ਇੱਕ ਆਪਦੇ ਪਿਓ ਤੇ। ਸਾਰਾ ਪਰਿਵਾਰ ਉਹਨੂੰ ਲਾਹਨਤਾਂ ਪਾਉਂਦਾ ਗਾ। ਤੇ ਇੱਕ ਗੱਲ ਮਤਲਬ ਸਾਰਾ ਪਰਿਵਾਰ ਬੈਠ ਕੇ ਇਹ ਕਹਿੰਦਾ ਵੀ ਗੱਲ ਆ ਜਿਹੜੀ ਬਾਹਰ ਨਾ ਨਿਕਲੇ, ਨਹੀਂ ਤਾਂ ਸਾਡੀ ਬਦਨਾਮੀ ਹੋਣੀ ਹੈਗੀ, ਵੀ ਇੱਕ ਮਤਲਬ ਦਰਿੰਦਾ ਪਿਓ ਇੱਦਾਂ ਆਪਦੀ ਕੁੜੀ ਨਾਲ ਕਿੱਦਾਂ ਕਰ ਸਕਦਾ ਹੈਗਾ। ਉਸ ਤੋਂ ਬਾਅਦ ਮਤਲਬ ਵੀ ਉਹ ਤਾਂ ਚਾਹੁੰਦੇ ਸੀਗੇ ਵੀ ਪਿਓ ਨੂੰ ਸਜ਼ਾ ਖੁਦ ਆਪ ਦਿੱਤੀ ਜਾਵੇ, ਪਰ ਜਿਹੜਾ ਮਤਲਬ ਵੱਡਾ ਮੁੰਡਾ ਹੈਗਾ ਉਹ ਤੋਂ ਰਹਿ ਨਾ ਸਕਿਆ। ਉਹ ਆਪਦੇ ਮਤਲਬ ਉਹ ਪੁਲਿਸ ਨੂੰ ਪੁਲਿਸ ਨੂੰ ਇਨਫੋਰਮ ਕਰਦਾ ਹੈਗਾ। ਪੁਲਿਸ ਉਸ ਘਰੇ ਆਉਂਦੀ ਹੈਗੀ ਚੁੱਪ ਚਪੀਤੇ, ਉਹਨਾਂ ਨੂੰ ਪੁਲਿਸ ਨੂੰ ਅੰਦਰ ਵਾੜ ਕੇ ਸਾਰੀ ਗੱਲਬਾਤ ਦੀ ਇਤਲਾਹ ਦਿੱਤੀ ਜਾਂਦੀ ਹੈ ਤੇ ਕੁੜੀ ਮਤਲਬ ਵੀ ਆਪਦੇ ਬਿਆਨ ਪੁਲਿਸ ਨੂੰ ਲਿਖਾ ਦਿੰਦੀ ਹੈਗੀ। ਕੁੜੀ ਦੇ ਬਿਆਨਾਂ ਦੇ ਆਧਾਰ ਤੇ ਮਤਲਬ ਪਿਓ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈਗਾ ਤੇ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈਗਾ। ਅਦਾਲਤ ਵੀ ਹੈਰਾਨ ਰਹਿ ਜਾਂਦੀ ਹੈ ਕਿ ਕੋਈ ਵਕੀਲ ਉਸ ਪਿਓ ਦਾ ਕੇਸ ਲੜਨ ਨੂੰ ਤਿਆਰ ਨਹੀਂ ਸੀਗਾ ਤੇ ਅਦਾਲਤ ਨੇ ਮਤਲਬ ਉਸ ਪਿਓ ਨੂੰ ਪੰਦਰਾਂ ਸਾਲ ਦੀ ਸਜ਼ਾ ਸੁਣਾਤੀ, ਜੋ ਕਿ ਮੇਰੀ ਨਜ਼ਰ 'ਚ ਬਹੁਤ ਘੱਟ ਸੀ। ਮੈਨੂੰ ਤਾਂ ਲੱਗਦਾ ਉਹ ਮਤਲਬ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਸੀ ਉਸ ਦਰਿੰਦੇ ਪਿਓ ਨੂੰ। ਇੱਕ ਚੌਦਾਂ ਪੰਦਰਾਂ ਸਾਲਾਂ ਦੀ ਕੁੜੀ ਨਾਲ ਪਿਛਲੇ ਛੇ ਸੱਤ ਮਹੀਨਿਆਂ ਤੋਂ ਜਬਰ ਜਨਾਹ ਕਰਦਾ ਆ ਰਿਹਾ ਸੀਗਾ ਤੇ ਘਰ 'ਚ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਸੀਗਾ। ਅਜਿਹੀਆਂ ਕਹਾਣੀਆਂ ਮਤਲਬ ਇੱਕ ਘਰ 'ਚ ਨਹੀਂ, ਮਤਲਬ ਵੀ ਬਹੁਤ ਬੀਤ ਰਹੀਆਂ ਅੱਜ ਕੱਲ੍ਹ ਦੀ ਦੁਨੀਆ ਵਿੱਚ। ਕਲਯੁਗੀ ਦੁਨੀਆ ਮਤਲਬ ਵੀ ਕੁਛ ਵੀ ਹੋ ਸਕਦਾ ਗਾ। ਪਰਿਵਾਰ ਨੂੰ ਪਰਿਵਾਰ ਨਹੀਂ ਸਮਝਿਆ ਜਾਂਦਾ, ਰਿਸ਼ਤੇ ਨਾਤੇ ਸਭ ਮਤਲਬ ਵੀ ਤਾਰੋ ਤਾਰ ਕਰ ਦਿੱਤੇ ਜਾਂਦੇ ਹੈਗੇ ਸਿਰਫ ਤੇ ਸਿਰਫ ਇੱਕ ਹਵਸ ਦੇ ਪਿੱਛੇ। ਤੇ ਹੁਣ ਮਤਲਬ ਵੀ ਉਸ ਤੋਂ ਬਾਅਦ ਜਿਹੜਾ ਕੁੜੀ ਨੂੰ ਉੱਥੇ ਭੇਜਿਆ ਜਾਂਦਾ ਹੈਗਾ, ਕੌਂਸਲਿੰਗ ਦਿੱਤੀ ਜਾਂਦੀ ਹੈ ਕੁੜੀ ਨੂੰ। ਕੌਂਸਲਿੰਗ ਦੇਣ ਤੋਂ ਬਾਅਦ ਤੇ ਉਹਦੇ ਮਤਲਬ ਵੀ ਪਰਿਵਾਰ 'ਚ ਲਿਆਂਦਾ ਜਾਂਦਾ। ਹੁਣ ਉਹ ਕੁੜੀ ਵਧੀਆ ਜ਼ਿੰਦਗੀ ਬਤੀਤ ਕਰ ਰਹੀ ਹੈ ਆਪਦੇ ਪਰਿਵਾਰ 'ਚ, ਆਪਦੇ ਪਰਿਵਾਰ।